ਸਤਿਗੁਰੂ ਜੀ ਕਹਿੰਦੇ ਭਾਈ ਤੀਰਥ ਤੇ ਜਾਣ ਦਾ ਭਾਵ ਸਾਡਾ ਹੋਣਾ ਚਾਹੀਦਾ ਵੀ ਸਤਿਗੁਰੂ ਜੀ ਨੇ ਉੱਥੇ ਕੀ ਕੌਤਕ, ਉੱਥੇ ਕੀ ਸਤਿਗੁਰੂ ਜੀ ਨੇ ਬਖਸ਼ਿਸ਼ਾਂ ਕੀਤੀਆਂ ਨੇ, ਉਸ ਅਸਥਾਨ ਦੀ ਯਾਤਰਾ ਕਰਨੀ, ਉਸ ਸਥਾਨ ਤੇ ਬੈਠ ਕੇ ਨਾਮ ਜਪਣਾ। ਘੁੰਮਣ ਫਿਰਨ ਦਾ ਨਾਮ ਤੀਰਥ ਯਾਤਰਾ ਨਹੀਂ ਹੁੰਦਾ। ਕਿਉਂਕਿ ਬਾਹਰੀ ਤੌਰ 'ਤੇ ਕਈ ਵਾਰ ਸਾਨੂੰ ਲੱਗਦਾ ਵੀ ਅਸੀਂ ਗੁਰਦੁਆਰਾ ਸਾਹਿਬ, ਅਸੀਂ ਕਿਤੇ ਤੀਰਥ ਸਥਾਨ 'ਤੇ ਗਏ ਹਾਂ, ਉੱਥੇ 5 ਮਿੰਟ ਮੱਥਾ ਟੇਕਿਆ, ਉਹਦੇ ਬਾਅਦ ਮੇਲੇ 'ਚ ਵੜ ਗਏ, ਕਿਸੇ ਨੇ ਬੰਗਾਂ ਖਰੀਦ ਲਈਆਂ, ਕਿਸੇ ਨੇ ਗੋਲ ਗੱਪੇ ਖਾ ਲਏ, ਕਿਸੇ ਨੇ ਬਰਗਰ ਖਾ ਲਏ ਅਤੇ ਅਸੀਂ ਘਰੇ ਵਾਪਸ ਆ ਗਏ। ਸਤਿਗੁਰੂ ਜੀ ਕਹਿੰਦੇ ਭਾਈ ਤੀਰਥ ਦਾ ਅਰਥ ਹੈ ਪਵਿੱਤਰ ਅਸਥਾਨ, ਜਿੱਥੇ ਜਾ ਕੇ ਸਾਡੇ ਬਾਹਰੀ ਤੌਰ 'ਤੇ ਸਤਿਗੁਰੂ ਜੀ ਕਹਿੰਦੇ ਸਰੋਵਰ ਦੇ ਵਿੱਚ ਨਹਾ ਕੇ ਤਨ ਦੀ ਮੈਲ ਦੂਰ ਹੋ ਜਾਂਦੀ ਆ, ਉੱਥੇ ਰੱਬੀ ਬਾਣੀ ਦੇ ਨਾਲ ਮਨ ਦੀ ਮੈਲ ਦੂਰ ਹੋਵੇ। ਭਾਵ ਤੀਰਥ ਅਸਥਾਨ ਉਹ ਅਸਥਾਨ ਹੁੰਦਾ ਜਿੱਥੇ ਤਨ ਤੇ ਮਨ ਦੀ ਮੈਲ ਸਾਫ਼ ਹੋ ਜਾਂਦੀ ਹੈ। ਤੀਰਥ ਸਥਾਨ ਦਾ ਮਤਲਬ ਘੁੰਮਣਾ ਫਿਰਨਾ ਨਹੀਂ। ਸੋ ਸਤਿਗੁਰੂ ਜੀ ਕਹਿੰਦੇ ਤੇ ਸਭ ਤੋਂ ਵੱਡਾ ਤੀਰਥ ਗੁਰੂ ਜੀ ਕਹਿੰਦੇ ਜਿਹਦੇ ਵਿੱਚ ਹਰ ਇੱਕ ਗੁਰਸਿੱਖ ਨੇ ਹਰ ਰੋਜ਼ ਹੀ ਇਸ਼ਨਾਨ ਕਰਨਾ ਹੈ, ਉਹ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਰੱਬੀ ਬਾਣੀ ਨੂੰ ਪੜ੍ਹਨਾ, ਵਿਚਾਰਨਾ ਤੇ ਸੁਣਨਾ। ਗੁਰੂ ਜੀ ਕਹਿੰਦੇ ਭਾਈ ਇਹ ਹਰ ਰੋਜ਼ ਦਾ ਤੀਰਥ ਇਸ਼ਨਾਨ ਹੈ। ਤੇ ਕੋਈ ਵੀ ਗੱਲ ਆਪਾਂ ਆਪਣੇ ਕੋਲੋਂ ਨਹੀਂ ਸਮਝ ਰਹੇ, ਆਪਾਂ ਹਰ ਇੱਕ ਗੱਲ ਨੂੰ ਬਾਣੀ ਦੀ ਕਸਵੱਟੀ 'ਤੇ ਆਧਾਰਿਤ ਕਰਕੇ ਆਪਾਂ ਉਸ ਗੱਲ ਨੂੰ ਵਿਚਾਰ ਰਹੇ ਹਾਂ। ਹੁਣ ਆਪਾਂ ਨੂੰ ਪਤਾ ਕਿਵੇਂ ਲੱਗਿਆ ਵੀ ਸਤਿਗੁਰੂ ਜੀ ਦੀ ਬਾਣੀ ਨੂੰ ਸੁਣਨਾ ਵਿਚਾਰਨਾ ਹੀ ਅਸਲੀ ਤੀਰਥ ਹੈ? ਸਤਿਗੁਰੂ ਜੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਤੀਰਥ ਨਾਵਨ ਜਾਉ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ, ਗੁਰ ਗਿਆਨ ਸਾਚਾ ਥਾਨ ਤੀਰਥ, ਦਸ ਪੁਰਬ ਸਦਾ ਦਸਹਰਾ, ਹਉ ਨਾਮ ਹਰ ਕਾ ਸਦਾ ਜਾਚੋ, ਦੇਹੋ ਪ੍ਰਭ ਧਰਨੀ ਧਰਾ। ਸਤਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਭਾਈ ਦੁਨੀਆ ਤਾਂ ਕਦੇ ਸਾਲ ਬਾਅਦ ਤੀਰਥ 'ਤੇ ਨਹਾਉਣ ਜਾਂਦੀ ਆ, ਕੋਈ 6 ਮਹੀਨਿਆਂ ਬਾਅਦ ਜਾਂਦਾ, ਕੋਈ ਪੁੰਨਿਆ ਮੱਸਿਆ ਨੂੰ ਜਾਂਦਾ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਅਸੀਂ ਹਰ ਰੋਜ਼ ਹੀ ਤੀਰਥ ਇਸ਼ਨਾਨ ਕਰਦੇ ਹਾਂ, ਕਿਉਂਕਿ ਸਾਡਾ ਤੀਰਥ ਇਸ਼ਨਾਨ ਕੀ ਹੈ? ਮਾਲਕ ਪਰਮਾਤਮਾ ਦੇ ਨਾਮ ਨੂੰ ਧਿਆਉਣਾ। ਸੌਖੇ ਹੀ ਅਰਥ ਨੇ। ਸਤਿਗੁਰੂ ਜੀ ਕਹਿੰਦੇ ਤੀਰਥ ਨਾਵਣ ਜਾਉ, ਪਹਿਲੇ ਪੁਰਖ ਦੀ ਬਾਣੀ ਸਤਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਮੈਂ ਵੀ ਤੀਰਥ ਤੇ ਨਹਾਉਣ ਜਾਂਦਾ ਹਾਂ। ਤੀਰਥ ਨਾਵਣ ਜਾਉ ਤੀਰਥ ਨਾਮ ਹੈ। ਅਗਲੀ ਗੱਲ ਸਤਿਗੁਰੂ ਜੀ ਕਹਿੰਦੇ ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਗੁਰੂ ਜੀ ਕਹਿੰਦੇ ਜਿੱਥੇ ਸ਼ਬਦ ਦੀ ਵਿਚਾਰ ਹੋ ਰਹੀ ਹੋਵੇ ਭਾਈ, ਉਹ ਅਸਥਾਨ ਵੀ ਅਸਲੀ ਤੀਰਥ ਹੈ, ਕਿਉਂਕਿ ਉਸ ਵੇਲੇ ਸਾਡੇ ਮਨ ਨੂੰ ਅਸਲੀ ਗਿਆਨ ਦੀ ਸੋਝੀ ਪ੍ਰਾਪਤ ਹੋ ਰਹੀ ਆ। ਸੋ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੀ ਬਖਸ਼ਿਸ਼ ਦੇ ਨਾਲ ਤੀਰਥ ਦਾ ਇਸ਼ਨਾਨ ਕਰ ਰਹੇ ਹਾਂ। ਤੇ ਸਤਿਗੁਰੂ ਜੀ ਕਹਿੰਦੇ ਭਾਈ ਇਹ ਤੀਰਥ ਦਾ ਇਸ਼ਨਾਨ ਹਰ ਇੱਕ ਗੁਰਸਿੱਖ ਨੇ ਹਰ ਰੋਜ਼ ਹੀ ਕਰਨਾ ਹੈ। ਵੀ ਭਾਵ ਕਿਸੇ ਵਿਸ਼ੇਸ਼ ਦਿਨ ਤੇ ਨਹੀਂ ਵੀ ਕੇਵਲ ਮੱਸਿਆ ਵਾਲੇ ਦਿਨ ਹੀ ਇਸ਼ਨਾਨ ਕਰਨਾ ਹੈ, ਪੁੰਨਿਆ ਵਾਲੇ ਦਿਨ ਹੀ ਇਸ਼ਨਾਨ ਕਰਨਾ। ਸਤਿਗੁਰੂ ਜੀ ਕਹਿੰਦੇ ਹਰ ਰੋਜ਼ ਹੀ ਭਾਈ ਜਿਹੜਾ ਰੱਬੀ ਬਾਣੀ ਦੇ ਨਾਮ ਦੇ ਨਾਲ ਜੁੜਦਾ ਹੈ, ਜਿਹੜਾ ਸ਼ਬਦ ਦੀ ਵਿਚਾਰ ਦੇ ਵਿੱਚ ਜੁੜਦਾ ਹੈ, ਜਿਹੜੀ ਸਤਸੰਗ ਦੀਆਂ ਘੜੀਆਂ ਦੇ ਵਿੱਚ ਬੈਠਦਾ ਹੈ, ਉਹਦਾ ਹਰ ਰੋਜ਼ ਦਾ ਹੀ ਸਤਿਗੁਰੂ ਜੀ ਕਹਿੰਦੇ ਭਾਈ ਤੀਰਥ ਦਾ ਇਸ਼ਨਾਨ ਹੋ ਰਿਹਾ ਹੈ। ਕਿੰਨੇ ਸੌਖੇ ਤੇ ਸਪਸ਼ਟ ਅਰਥ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਹੈ, ਕਿਉਂਕਿ ਸਤਿਗੁਰੂ ਜੀ ਦਾ ਰਾਹ ਬਹੁਤ ਪੱਧਰਾ ਹੈ। ਸਤਿਗੁਰੂ ਜੀ ਦੇ ਰਾਹ ਦੇ ਵਿੱਚ ਕੋਈ ਵਹਿਮ ਨਹੀਂ, ਕੋਈ ਭਰਮਾਂ ਦਾ ਰਾਹ ਨਹੀਂ। ਸਤਿਗੁਰੂ ਜੀ ਤਾਂ ਕਹਿੰਦੇ ਭਾਈ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਰਾਹ ਤਾਂ ਉਹ ਜਰਨੈਲੀ ਸੜਕ ਹੈ ਜਿਹਦੇ ਵਿੱਚ ਬਾਹਰੀ ਤੌਰ ਤੇ ਵਹਿਮਾਂ ਭਰਮਾਂ ਦਾ ਮੋੜ ਕੋਈ ਵੀ ਨਹੀਂ। ਸਿੱਧੀ ਸਤਿਗੁਰੂ ਜੀ ਕਹਿੰਦੇ ਭਾਈ ਜਿਹੜੀ ਸਾਨੂੰ ਸਾਡੀ ਆਤਮਾ ਨੂੰ ਪਰਮਾਤਮਾ ਤੱਕ ਜੋੜਦੀ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਜੀ ਉਹ ਸੜਕ ਨੇ। ਸਤਿਗੁਰ ਬਚਨ ਬਚਨ ਹੈ ਨੀਕੋ ਪਾਦਰ ਮੁਕਤ ਜਨਾਵੈ ਕੋ। ਸਤਿਗੁਰੂ ਜੀ ਕਹਿੰਦੇ ਭਾਈ ਇਹ ਗੱਲ ਪੱਲੇ ਬੰਨ੍ਹ ਲਓ ਵੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ਬਦ ਰੂਪ ਹੀ ਸਾਡਾ ਗੁਰੂ ਹੈ। ਸਤਿਗੁਰ ਬਚਨ ਬਚਨ ਹੈ ਨੀਕੋ, ਤੇ ਇਹੀ ਸ੍ਰੇਸ਼ਟ ਸਤਿਗੁਰੂ ਜੀ ਦਾ ਰਾਹ ਸਾਨੂੰ ਮਾਲਕ ਪਰਮਾਤਮਾ ਤੱਕ ਪਹੁੰਚਾਉਂਦਾ ਹੈ। ਸੋ ਗੁਰੂ ਜੀ ਕਹਿੰਦੇ ਭਾਈ ਤੀਰਥ ਅਸਥਾਨ ਦੀ ਯਾਤਰਾ ਵੀ ਕਰਨੀ ਹੈ ਤੇ ਦੂਜਾ ਅਸਲੀ ਤੀਰਥ ਹਰ ਰੋਜ਼ ਸਤਿਗੁਰੂ ਜੀ ਕਹਿੰਦੇ ਭਾਈ ਰੱਬੀ ਬਾਣੀ ਦੇ ਨਾਲ ਜੁੜਨਾ ਹੈ, ਬਾਣੀ ਨੂੰ ਸੁਣਨਾ ਹੈ, ਬਾਣੀ ਨੂੰ ਵਿਚਾਰਨਾ ਹੈ, ਇਹ ਅਸਲੀ ਤੀਰਥ ਹੈ। ਤੇ ਜਿਹੜਾ ਗੁਰੂ ਜੀ ਕਹਿੰਦੇ ਭਾਈ ਰੋਜ਼ ਗੁਰੂ ਦੀ ਬਾਣੀ ਦੇ ਸ਼ਬਦ ਨੂੰ ਵਿਚਾਰਦਾ ਹੈ, ਸੁਣਦਾ ਹੈ, ਗੁਰੂ ਜੀ ਕਹਿੰਦੇ ਭਾਈ ਉਹਦੇ ਸਾਰੇ ਹੀ ਪੁਜਾਰੀਵਾਦ ਦੇ ਦੱਸੇ ਹੋਏ ਤੀਰਥ ਇਸ਼ਨਾਨ ਦਾ ਫਲ ਉਹਨੂੰ ਸਤਿਗੁਰੂ ਦੀ ਸ਼ਰਨ ਵਿੱਚ ਬੈਠਿਆਂ ਹੀ ਮਿਲ ਜਾਂਦਾ ਹੈ। ਕਿਉਂਕਿ ਸਤਿਗੁਰੂ ਜੀ ਕਹਿੰਦੇ ਭਾਈ ਜੋਗ ਨਾ ਭਗਵੀ ਕੱਪੜੀ, ਜੋਗ ਨਾ ਮੈਲੇ ਵੇਸ, ਨਾਨਕ ਘਰ ਹੀ ਬੈਠਿਆ ਜੋਗ ਪਾਈਐ ਸਤਿਗੁਰ ਕੈ ਉਪਦੇਸ਼। ਗੁਰੂ ਜੀ ਕਹਿੰਦੇ ਭਾਈ ਮਾਲਕ ਦੇ ਨਾਲ, ਗੁਰੂ ਦੇ ਨਾਲ ਮਿਲਾਪ ਘਰੇ ਬੈਠਿਆਂ ਹੀ ਹੋ ਸਕਦਾ, ਭਾਵ ਵੀ ਆਪਣੇ ਹਿਰਦੇ ਰੂਪੀ ਘਰ ਦੇ ਵਿੱਚ ਹੀ ਜਿਹੜਾ ਮਾਲਕ ਦੀ ਬਾਣੀ ਦਾ ਆਸਰਾ ਲੈ ਕੇ ਜੁੜ ਜਾਂਦਾ, ਸਤਿਗੁਰੂ ਜੀ ਕਹਿੰਦੇ ਭਾਈ ਉਹਨੂੰ ਬਾਹਰੀ ਤੌਰ ਤੇ ਬਾਹਰੀ ਤੌਰ ਤੇ ਕਿਤੇ ਵੀ ਭਟਕਣ ਦੀ, ਤੀਰਥ ਇਸ਼ਨਾਨਾਂ ਤੇ ਜਾਣ ਦੀ ਸਤਿਗੁਰੂ ਜੀ ਕਹਿੰਦੇ ਜ਼ਰੂਰਤ ਨਹੀਂ ਪੈਂਦੀ। ਹਾਂ, ਜਾਣ ਦਾ ਭਾਵ ਵੀ ਆਪਾਂ ਸਮਝ ਲਿਆ ਵੀ ਉੱਥੇ ਅਸੀਂ ਇਸ ਭਾਵ ਦੇ ਨਾਲ ਦਰਸ਼ਨਾਂ ਦੇ ਲਈ ਜਾਣਾ ਹੈ ਵੀ ਸਤਿਗੁਰੂ ਜੀ ਸਾਡੇ ਤੇ ਉੱਥੇ ਜਾ ਕੇ ਸਤਿਗੁਰੂ ਜੀ ਨੇ ਕੀ ਬਖਸ਼ਿਸ਼ਾਂ ਕੀਤੀਆਂ, ਉਹ ਸਰੋਵਰ ਸਾਨੂੰ ਕੀ ਸੰਦੇਸ਼ ਦੇ ਰਿਹਾ, ਮਾਛੀਵਾੜਾ ਸਾਹਿਬ ਦਾ ਜੰਗਲ ਸਾਨੂੰ ਕਿਹੜੇ ਇਤਿਹਾਸ ਦੀ ਗਾਥਾ ਸੁਣਾ ਰਿਹਾ, ਅਨੰਦਪੁਰ ਸਾਹਿਬ ਦੀ ਧਰਤੀ ਦਾ ਇਤਿਹਾਸ ਸਾਨੂੰ ਕੀ ਪ੍ਰੇਰਨਾ ਦੇ ਰਿਹਾ, ਫਤਿਹਗੜ੍ਹ ਸਾਹਿਬ ਦਾ ਇਤਿਹਾਸ ਕੀ ਹੈ। ਸੋ ਸਤਿਗੁਰੂ ਜੀ ਕਹਿੰਦੇ ਪਰ ਬਹੁਤੀ ਦੁਨੀਆ ਨੇ ਭਾਈ ਘੁੰਮਣ ਫਿਰਨ ਨੂੰ ਹੀ ਤੀਰਥ ਯਾਤਰਾ ਸਮਝ ਰੱਖਿਆ। ਨਹੀਂ, ਸਤਿਗੁਰੂ ਜੀ ਕਹਿੰਦੇ ਉੱਥੇ ਜਾ ਕੇ ਅਸੀਂ ਨਾਮ ਦੇ ਨਾਲ ਜੁੜੀਏ। ਉੱਥੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਨਾਲ, ਗੁਰੂ ਗੋਬਿੰਦ ਸਿੰਘ ਜੀ ਦੇ ਕੌਤਕਾਂ ਦੇ ਨਾਲ, ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਦੇ ਅਸਥਾਨ ਤੇ ਗਏ ਆ ਤਾਂ ਉੱਥੇ ਵੀ ਦੇਖੀਏ ਵੀ ਗੁਰੂ ਜੀ ਨੇ ਸਾਡੇ ਲਈ ਕੀ ਰਹਿਮਤਾਂ, ਕੀ ਬਖਸ਼ਿਸ਼ਾਂ ਵਰਤਾਈਆਂ ਨੇ। ਸੋ ਗੁਰੂ ਜੀ ਕਹਿੰਦੇ ਭਾਈ ਤੀਰਥ ਅਸਥਾਨ ਉਹ ਸਥਾਨ ਹੈ ਜਿੱਥੇ ਜਾ ਕੇ ਸਾਡੇ ਤਨ ਤੇ ਮਨ ਦੀ ਮੈਲ ਸਾਫ਼ ਹੁੰਦੀ ਹੈ। ਤੇ ਦੂਜਾ ਤੀਰਥ ਸਤਿਗੁਰੂ ਜੀ ਕਹਿੰਦੇ ਭਾਈ ਰੱਬੀ ਬਾਣੀ ਦੀ ਵਿਚਾਰ ਨੂੰ ਸੁਣਨਾ, ਰੱਬੀ ਬਾਣੀ ਨੂੰ ਪੜ੍ਹਨਾ ਅਸਲੀ ਤੀਰਥ ਹੈ। ਸੋ ਗੁਰੂ ਜੀ ਕਹਿੰਦੇ ਭਾਈ ਸਤ ਸੰਗਤ ਮੀਤ ਮਿਲਾਪ ਪੂਰਾ ਨਹਾਵਣੋ। ਗੁਰੂ ਜੀ ਕਹਿੰਦੇ ਸਤਸੰਗ ਵਿੱਚ ਬੈਠੇ ਆ ਭਾਈ ਪੂਰੇ ਨਹਾਉਣ ਹੋ ਜਾਂਦੇ, ਇਹਦੇ ਵਿੱਚ ਸ਼ੱਕ ਕੋਈ ਨਹੀਂ। ਜਿਹੜਾ ਸਤਿਗੁਰੂ ਦੀ ਸ਼ਰਨ ਦੇ ਵਿੱਚ ਬੈਠਦਾ, ਸਤਿਗੁਰੂ ਜੀ ਕਹਿੰਦੇ ਭਾਈ ਉਹ ਹਰ ਰੋਜ਼ ਹੀ ਤੀਰਥ ਦਾ ਇਸ਼ਨਾਨ ਕਰਦਾ ਹੈ। ਤੀਰਥ ਨਾਵਣ ਜਾਓ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ, ਗੁਰ ਗਿਆਨ ਸਾਚਾ ਥਾਨ ਤੀਰਥ। ਗੁਰੂ ਜੀ ਕਹਿੰਦੇ ਭਾਈ ਜਿੱਥੋਂ ਗੁਰੂ ਦਾ ਗਿਆਨ ਪ੍ਰਾਪਤ ਹੋ ਰਿਹਾ ਉਹ ਅਸਥਾਨ ਹੀ ਅਸਲੀ ਤੀਰਥ ਹੈ। 10 ਪੁਰਬ ਸਦਾ ਦਸਹਿਰਾ ਹਉ ਨਾਮ ਹਰ ਕਾ ਸਦਾ ਜਾਚੋ ਦੇਹੋ ਪ੍ਰਭ ਧਰਨੀ ਧਰਾ। ਸਤ ਸੰਗਤ ਮੀਤ ਮਿਲਾਪ ਪੂਰਾ ਨਾਵਨੋ, ਤੀਰਥ ਹਮਰਾ ਹਰ ਕੋ ਨਾਮ, ਕਿਤੇ ਇਹ ਬਚਨ ਆਉਂਦਾ ਹੈ। ਸੋ ਸਤਿਗੁਰੂ ਜੀ ਕਹਿੰਦੇ ਭਾਈ ਰੱਬੀ ਬਾਣੀ ਦੇ ਵਿੱਚ ਹਰ ਇੱਕ ਗੱਲ ਸਾਨੂੰ ਬਹੁਤ ਸਪਸ਼ਟ ਰੂਪ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਕੇਵਲ ਤੇ ਕੇਵਲ ਲੋੜ ਸਾਨੂੰ ਰੱਬੀ ਬਾਣੀ ਨੂੰ ਸਮਝਣ ਦੀ ਹੈ ਸਤਿਗੁਰੂ ਜੀ ਦੀ, ਕਿਉਂਕਿ ਹਰ ਇੱਕ ਗੱਲ ਬਾਣੀ ਦੀ ਜਦੋਂ ਵਿਆਖਿਆ ਬਾਣੀ ਦੇ ਵਿੱਚੋਂ ਹੁੰਦੀ ਆ ਤੇ ਫਿਰ ਸਤਿਗੁਰੂ ਜੀ ਕਹਿੰਦੇ ਭਾਈ ਕੋਈ ਵੀ ਸ਼ੱਕ, ਕੋਈ ਵੀ ਸ਼ੰਕਾ ਦੀ ਗੁੰਜਾਇਸ਼ ਨਹੀਂ ਬਚਦੀ।